ਸਾਡਾ ਤਾਂ ਘਰ ਜਾੜਤਾ, ਸਾਡਾ ਜਵਾਕ ਦਸ ਦਸ ਰੁਪਈਏ ਮੰਗਣ ਵਾਲੇ ਆ। ਕੀ ਬਣਾ ਕੇ ਤੋਰੀ ਤੂੰ ਜੇ ਉਹ ਮੈਂਟਲ ਸੀ ਤਾਂ? ਹੁਣ ਤਾਂ ਤੁਸੀਂ ਦੱਸਦੇ ਮੈਂਟਲ ਵਾ, ਸਾਡਾ ਪੁੱਤ ਮਾਰ ਕੇ ਸਾਨੂੰ ਮੈਂਟਲ ਦੱਸਦੇ ਆ। ਸਾਡਾ ਮਾਰ ਕੇ ਅੱਜ ਸਾਨੂੰ ਮੈਂਟਲ ਦੱਸਦੇ ਨੇ, ਤਾਂ ਮੈਂਟਲ ਸੀਗਾ। ਮੈਂਟਲਾਂ ਨੂੰ ਗੱਡੀਆਂ ਦੇ ਦੇ ਤੋਰਦੇ ਆ।
ਬੀਤੀ ਰਾਤ ਕਰੀਬ ਬਾਰਾਂ ਵਜੇ ਮੋਗਾ ਦੇ ਖਾਲਸਾ ਰੋਡ ਤੇ ਤੇਜ਼ ਰਫ਼ਤਾਰ ਨਾਲ ਆ ਰਹੀ ਇੱਕ ਸਵਿਫਟ ਕਾਰ ਨੇ ਸਕੂਟਰ ਸਵਾਰ ਤੇ ਰਿਕਸ਼ਾ ਨੂੰ ਮਾਰੀ ਟੱਕਰ। ਟੱਕਰ ਇੰਨੀ ਭਿਆਨਕ ਸੀ ਕਿ ਰਿਕਸ਼ਾ ਚਾਲਕ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ, ਜਦਕਿ ਸਕੂਟਰ ਸਵਾਰ ਜਿਹੜਾ ਵਿਅਕਤੀ ਹੈ ਕਾਫੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੈ ਤੇ ਉਸ ਦੀ ਹਾਲਤ ਨਾਜ਼ੁਕ ਵੇਖਦੇ ਹੋਏ ਉਸ ਨੂੰ ਡੀਐਮਸੀ ਹਸਪਤਾਲ ਲੁਧਿਆਣਾ ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ ਹੈ। ਤੇ ਸੀਸੀਟੀਵੀ ਫੁਟੇਜ ਦੇ ਵਿੱਚ ਸਾਫ਼ ਦਿਖਾਈ ਦਿੰਦਾ ਹੈ ਕਿ ਕਾਰ ਤੇਜ਼ ਰਫ਼ਤਾਰ ਦੇ ਨਾਲ ਆਉਂਦੀ ਹੈ ਤੇ ਉਸ ਦੇ ਰਿਕਸ਼ੇ ਨੂੰ ਫੜ ਲਿਆ ਤੇ ਉਸ ਨੂੰ ਸਕੂਟਰ ਦੇ ਨਾਲ ਮਾਰਦੇ ਹੋਏ ਅੱਗੇ ਲੈ ਗਈ। ਫਿਲਹਾਲ ਮਾਮਲਾ ਪੁਲਿਸ ਨੇ ਦਰਜ ਕਰ ਲਿੱਤਾ ਗਿਆ ਹੈ। ਇਸ ਦੀ ਸੀਸੀਟੀਵੀ ਫੁਟੇਜ ਵੀ ਤੁਸੀਂ ਵੇਖ ਸਕਦੇ ਹੋ। ਇੰਨਾ ਹੀ ਨਹੀਂ ਬਲਕਿ ਕਾਰ ਚਾਲਕ ਮੌਕੇ ਤੋਂ ਫਰਾਰ ਹੋ ਗਿਆ। ਮੋਗਾ ਤੋਂ ਬੱਬੂ ਬਰਮਾ ਦੀ ਰਿਪੋਰਟ, Live Bharat.
ਮਸਲਾ ਰਾਮ ਪ੍ਰਕਾਸ਼ ਤੇ ਤੇ ਕੰਮ ਤੋਂ ਆ ਰਹੇ ਸੀਗੇ, ਪਿੱਛੋਂ ਤੇਜ਼ ਰਫ਼ਤਾਰ ਨਾਲ ਗੱਡੀ ਆ ਗਈ ਸਵਿਫਟ, ਟੱਕਰ ਮਾਰ ਕੇ ਉਹ ਨਾਲ ਹੀ ਭਜਾ ਕੇ ਲੈ ਗਈ। ਜਦ ਕਿ ਇਕਬਾਲ ਸਿੰਘ ਦੀ ਮੌਤ ਜਿਹੜੀ ਐਟ the spot ਹੋ ਗਈ। ਰਾਮ ਪ੍ਰਕਾਸ਼ ਜਿਹੜਾ ਹੈ ਡੀਐਮਸੀ ਦੇ ਵਿੱਚ ਦਾਖਲ ਆ।
ਕਾਹਤੇ ਸੀਗੇ ਸਰ ਇਹ ਬੰਦੇ?
ਇਹ ਸਕੂਟਰ ਤੇ ਸੀਗੇ, ਇੱਕ ਰਿਕਸ਼ੇ ਤੇ ਸੀ।
ਤੇ ਕਿੱਥੋਂ ਆ ਰਹੇ ਸੀਗੇ ਇਹ?
ਇਹ ਕੰਮ ਤੋਂ ਆ ਰਹੇ ਸੀਗੇ।
ਕਿੰਨੇ ਵਜੇ ਦੀ ਘਟਨਾ ਸਰ ਇਹ?
ਇਹ ਕੋਈ ਸਾਢੇ ਗਿਆਰਾਂ, ਗਿਆਰਾਂ ਸਾਢੇ ਗਿਆਰਾਂ ਵਜੇ ਦੀ ਕਰੀਬ ਦੀ ਘਟਨਾ ਹੈ।
ਕਿੱਥੋਂ ਦੇ ਸਰ ਰਹਿਣ ਵਾਲੇ ਆ?
ਇਹਦੀ ਕੋਈ ਵੀਡੀਓ ਵੀ ਆਈ ਹੈ ਜੀ, ਪਤਾ ਲੱਗਿਆ ਵੀਡੀਓ 'ਚ ਵੀ ਐਕਸੀਡੈਂਟ ਕਰਕੇ ਗੱਡੀ ਭੱਜਦੀ ਆ।
ਹਾਂ, ਸੀਸੀਟੀਵੀ 'ਚ ਫੁਟੇਜ 'ਚ ਹੈਗਾ ਸਾਰਾ ਕੁਝ। ਇਹ ਪਹਿਲਾਂ ਤਾਂ ਰਾਤ ਨੂੰ ਭੱਜ ਗਏ ਆ।
ਕਿੱਥੋਂ ਦਾ, ਕਿੱਥੇ?
ਇਹਨਾਂ ਦੀ ਨੰਬਰ ਪਲੇਟ ਡਿੱਗਣ ਤੇ ਟ੍ਰੇਸ ਹੋਇਆ ਵੀ ਇਹ ਕਪੂਰੀਆਂ ਦੇ ਬੰਦੇ ਆ। ਪਰਿਵਾਰ ਕਹਿੰਦਾ ਵੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਜੋ ਬਣਦੀ ਸਖਤ ਤੋਂ ਸਖਤ ਸਜ਼ਾ ਜਿਹੜੀ ਇਹਨੂੰ ਕੋਰਟ ਵੱਲੋਂ ਦਿੱਤੀ ਜਾਵੇ। ਸੋ ਗੱਡੀ ਜਦੋਂ ਰੁਕੀ ਨਹੀਂ ਹੈ, ਕੀ ਕਹਿ ਸਕਦੇ ਉਸ ਚੀਜ਼ ਨੂੰ? ਜਦ ਕਿ ਉਹਨਾਂ ਦੇ ਘਰਦਿਆਂ ਦਾ ਕਹਿਣਾ ਹੈ ਵੀ ਮੁੰਡਾ ਮੈਂਟਲ ਆ। ਜੇ ਮੈਂਟਲ ਆ ਤਾਂ ਫਿਰ ਘਰੇ ਰੱਖਣ, ਫਿਰ ਗੱਡੀਆਂ ਕਿਉਂ ਦੇ ਕੇ ਭੇਜੀ ਜਾਂਦੇ ਆ? ਪੁਲਿਸ ਵੱਲੋਂ ਹਜੇ ਤੱਕ ਬਿਆਨ ਹੋ ਰਹੇ ਆ। ਸਾਡੀ ਮੰਗ ਆ ਵੀ ਜਲਦ ਤੋਂ ਜਲਦ ਜਿਹੜੀ ਆ ਐਫ ਆਈ ਆਰ ਲੌਂਚ ਕਰਕੇ ਬੰਦਾ ਅਰੈਸਟ ਕੀਤਾ ਜਾਵੇ।
ਇਹ ਜਿਹੜਾ ਮ੍ਰਿਤਕ ਆ ਇਕਬਾਲ ਸਿੰਘ ਪੁੱਤਰ ਜੋਗਿੰਦਰ ਸਿੰਘ, ਮੋਗੇ ਦੇ ਰਹਿਣ ਵਾਲਾ। ਇਹ ਇਹ ਪੈਲਸ ਦੇ ਵਿੱਚ ਲਾਉਂਦਾ ਆ ਆਪਣੀ
ਕੈਟਰਿੰਗ।
ਆ ਦੂਜੇ ਕੌਫੀ ਵਾਲੀ ਮਸ਼ੀਨ ਲਾਉਂਦਾ, ਉੱਥੋਂ ਸਮਾਪਤ ਕਰਕੇ ਆਪਦੇ ਘਰ ਨੂੰ ਜਾ ਰਿਹਾ ਸੀ। ਉਧਰ ਪਿੱਛੋਂ ਗੱਡੀ ਆਈ ਸੀ ਇੱਕ ਅਣਪਛਾਤੀ, ਉਹਨੇ ਵਿੱਚ ਮਾਰੀ ਗੱਡੀ। ਇਹ ਦੋ ਬੰਦੇ ਜ਼ਖਮੀ ਹੋਏ ਜੀ, ਇੱਕ ਦੀ ਦੀ ਇਕਬਾਲ ਸਿੰਘ ਦੀ ਮੌਤ ਹੋ ਗਈ ਤੇ ਦੂਜਾ ਡੀਐਮਸੀ ਲੁਧਿਆਣੇ ਦਾਖਲ ਆ ਜੀ।
ਪੁਲਿਸ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਹੈ ਸਰ?
ਮੁਕੱਦਮਾ ਦਰਜ ਕਰਤਾ ਇਹਨਾਂ ਦੇ।
ਔਰ ਕਿਹੜੇ ਅੰਡਰ ਆਈਪੀਸੀ ਸਰ?
ਇਹਨਾਂ ਦੇ ਅਧੀਨ ਧਾਰਾ ਦੋ ਸੌ ਉਨਾਸੀ, ਚਾਰ ਸੌ ਸਤਾਈ, ਤਿੰਨ ਸੌ ਸੈਂਤੀ, ਤਿੰਨ ਸੌ ਅਠੱਤੀ, ਚਾਰ ਸੌ ਤਿੰਨ ਸੌ ਚਾਰ ਏ।